ਤੁਸੀਂ ਦੇਖ ਰਹੇ ਹੋ ਚੌਵੀ ਪੰਜਾਬ ਨਿਊਜ਼ ਚੈਨਲ ਨੂੰ। ਜ਼ਿਲ੍ਹੇ ਸੰਗਰੂਰ ਤੋਂ ਇੱਕ ਖਬਰ ਸਾਹਮਣੇ ਆ ਰਹੀ ਹੈ। ਮਿਲੀ ਜਾਣਕਾਰੀ ਅਨੁਸਾਰ ਕੋਲਾ ਪਾਰਕ ਦੇ ਵਿੱਚ ਹੋਈ ਚੋਰੀ, ਚਾਰ ਦੁਕਾਨਾਂ ਦੇ ਤੋਲੇ ਤਾਲੇ ਤੋੜਨ ਦੀ ਕੋਸ਼ਿਸ਼ ਕੀਤੀ ਗਈ ਹੈ। ਇੱਕ ਮੋਬਾਈਲ ਦੀ ਦੁਕਾਨ ਤੇ ਲਗਭਗ ਪੰਜ ਲੱਖ ਰੁਪਏ ਦਾ ਨੁਕਸਾਨ ਦੱਸਿਆ ਜਾ ਰਿਹਾ ਹੈ। ਜ਼ਿਕਰਯੋਗ ਹੈ ਕਿ ਕੋਲਾ ਪਾਰਕ ਸੰਗਰੂਰ ਦੇ ਦਿਲ ਕਿਹਾ ਜਾਂਦਾ ਹੈ, ਕਿਉਂਕਿ ਇਹ ਜਗ੍ਹਾ ਉੱਤੇ ਸਾਰਾ ਪ੍ਰਾਈਵੇਟ ਬੈਂਕਾਂ ਦੇ ਸਾਰੇ ਮੋਬਾਈਲ ਦੀਆਂ ਦੁਕਾਨਾਂ ਮੌਜੂਦ ਹਨ। ਪਰ ਦੁਕਾਨਦਾਰਾਂ ਦਾ ਕਹਿਣਾ ਹੈ ਕਿ ਨਾ ਕਿ ਪੀਸੀਆਰ ਦਾ ਪ੍ਰਬੰਧ ਹੈ, ਡਿਊਟੀ ਹੈ ਕੀਤੀ ਜਾ ਰਹੀ ਹੈ, ਨਾ ਕੋਈ ਚੈਕਿੰਗ ਕੀਤੀ ਜਾਂਦੀ ਹਨ। ਸੀਸੀਟੀਵੀ ਕੈਮਰੇ ਦੀ ਚੋਰਾਂ ਦਾ ਸ਼ਕਲਾਂ ਦਿਖਾਈ ਦਿੱਤੀਆਂ ਜਾ ਰਹੀਆਂ ਹਨ, ਜੋ ਤੁਹਾਨੂੰ ਸੀਸੀਟੀਵੀ ਦੇ ਵਿੱਚ ਫੋਟੋ ਵਿੱਚ ਦਿਖਾਵਾਂਗੇ ਇਹਦੇ ਨਜ਼ਰ ਆਵੇਗਾ। ਦੁਕਾਨਦਾਰ ਨੇ ਕਿਹਾ ਕਿ ਰਾਤ ਘਟਨਾ ਕੈਮਰੇ ਵਿੱਚ ਚੋਰ ਸਾ- ਚੋਰ ਸਾਫ਼ ਦਿਖਾਈ ਦੇ ਰਹੇ ਹਨ, ਜਿੱਥੇ ਉਹਨਾਂ ਵੱਲੋਂ ਮੋਬਾਈਲ ਤੇ ਲੈਪਟਾਪ, ਕਈ ਮੋਬਾਈਲ ਅਤੇ ਪੈਸੇ ਚੁੱਕ ਕੇ ਲੈ ਗਏ ਹਨ। ਕੋਲਾ ਪਾਰਕ ਵਿੱਚ ਹੋਏ ਦੁਕਾਨਦਾਰਾਂ ਦੇ ਤਾਲੇ ਤੋੜਨ ਦੀ ਵੀ ਕੋਸ਼ਿਸ਼ ਕੀਤੀ, ਪਰ ਦੁਕਾਨਦਾਰਾਂ ਦਾ ਤਾਲਾ ਟੁੱਟ ਗਏ ਤੇ ਚੋਰੀ ਕਰ ਲਈ। ਪਰ ਵੱਡਾ ਸਵਾਲ ਖੜ੍ਹਾ ਹੁੰਦਾ ਹੈ ਕਿ ਕੋਲਾ ਪਾਰਕ ਸ਼ਹਿਰ ਦੇ ਦਿਲ ਕਹੇ ਜਾਣ ਥਾਣਾ ਕੁਝ ਹੀ ਦੂਰੀ ਤੇ ਮੌਜੂਦ ਹੈ, ਫਿਰ ਵੀ ਜਿੱਥੇ ਡੀਸੀ ਦਫ਼ਤਰ ਅਤੇ ਹੋਰ ਦਫ਼ਤਰ ਵੀ ਸਰਕਾਰੀ ਨਜ਼ਦੀਕ ਹੀ ਨਜ਼ਰ ਆਉਂਦੇ ਹਨ। ਇਸ ਸੰਬੰਧੀ ਜਦੋਂ ਐਸਐਚਓ ਮਨਪ੍ਰੀਤ ਸਿੰਘ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਚੋਰਾਂ ਨੂੰ ਜਲਦੀ ਟਰੇਸ ਕਰ ਲਿਆ ਜਾਵੇਗਾ। ਸਵਾਲ ਇਹ ਹੈ, ਕੋਲਾ ਪਾਰਕ ਦੇ ਵਿੱਚ ਸ਼ਰੇਆਮ ਲੋਕਾਂ ਦੀਆਂ ਗੱਡੀਆਂ ਵਿੱਚ ਸ਼ਰਾਬ ਪੀਂਦੇ ਹਨ, ਉਹਨਾਂ ਨੂੰ ਕਿਸੇ ਦੇ ਚਲਾਨ ਨਹੀਂ ਕੱਟੇ ਜਾਂਦੇ। ਪਰ ਦੁਕਾਨਦਾਰਾਂ ਦਾ ਕਹਿਣਾ ਹੈ ਕਿ ਰਾਤ ਬਾਰਾਂ ਵਜੇ ਤੱਕ ਗੱਡੀਆਂ ਦੇ ਵਿੱਚ ਲੋਕ ਬੈਠ ਕੇ ਸ਼ਰਾਬਾਂ ਪੀਂਦੇ ਹਨ। ਕੋਈ ਦੁਕਾਨਦਾਰ ਤਾਂ ਦੁਕਾਨ ਬੰਦ ਕਰਕੇ ਟਾਈਮ ਨਾਲ ਚਲੇ ਜਾਂਦੇ ਹਨ, ਪਰ ਉਸ ਤੋਂ ਬਾਅਦ ਇਸ ਮਾਰਕੀਟ ਵਿੱਚ ਗਲਤ ਬੰਦੇ ਫਿਰਦੇ ਰਹਿੰਦੇ ਨਜ਼ਰ ਆਉਂਦੇ ਹਨ। ਦੁਕਾਨਦਾਰਾਂ ਨੇ ਕਿਹਾ ਕਿ ਪੀਸੀਆਰ ਦਾ ਪੱਕੇ ਪ੍ਰਬੰਧ ਕੀਤੇ ਜਾਣ, ਡਿਊਟੀ ਲਗਾਈ ਜਾਵੇ, ਕਿਉਂਕਿ ਇਹ ਘਟਨਾ ਨੇ ਸ਼ੱਕਣਾ ਹੈ, ਕਿਉਂਕਿ ਸੰਗਰੂਰ 'ਚ ਸੀਐਮ ਸਿਟੀ ਵੀ ਕਿਹਾ ਜਾਂਦਾ ਹੈ। ਤਸਵੀਰਾਂ ਵਿੱਚ ਦੇਖ ਸਕਦੇ ਹੋ ਦੁਕਾਨਦਾਰ ਇਕੱਠੇ ਖੜ੍ਹੇ ਹੋਏ ਨਜ਼ਰ ਆ ਰਹੇ ਹਨ, ਕਿਉਂਕਿ ਦੁਕਾਨਦਾਰਾਂ ਦਾ ਅੱਜ ਕੱਲ੍ਹ ਜਿੱਥੇ ਪਹਿਲਾਂ ਬਾਰਿਸ਼ ਦਾ ਸੀਜ਼ਨ ਚੱਲਦਾ ਰਿਹਾ, ਕੰਮ ਮੰਦਾ ਦੌਰ ਚੱਲ ਰਿਹਾ ਸੀ, ਪਰ ਇਹ ਘਟਨਾ ਨਾਲ ਲੋਕਾਂ ਦੇ ਵਿੱਚ ਇੱਕ ਸਹਿਮ ਦਾ ਮਾਹੌਲ ਬਣ ਚੁੱਕਿਆ ਹੈ। ਕਿਉਂਕਿ ਅਗਰ ਗੱਲ ਕਰੀਏ ਤਾਂ ਦੁਕਾਨਦਾਰ ਰਾਤ ਨੂੰ ਇੱਕ ਜਿੰਦਾ ਲਾ ਕੇ ਚਲੇ ਜਾਂਦੇ ਹਨ, ਜਿੱਥੇ ਕਿ ਤਸਵੀਰਾਂ ਵੀ ਦੇਖ ਸਕਦੇ ਹੋ ਸੀਸੀਟੀਵੀ ਦੀ ਘਟਨਾ ਦੇ ਵਿੱਚ ਕੈਦ ਹੁੰਦੇ ਨਜ਼ਰ ਆ ਰਹੇ ਹਨ, ਕਿਵੇਂ ਮੋਬਾਈਲਾਂ ਨੂੰ ਫਰੋਲਿਆ ਜਾ ਰਿਹਾ ਤੇ ਸਮਾਨ ਗੱਲੇ ਦੇ ਵਿੱਚੋਂ ਸਮਾਨ ਕੱਢ ਕੇ ਦੇਖ ਰਹੇ ਹਨ ਕਿ ਚੋਰਾਂ ਨੂੰ ਵੀ ਕੋਈ ਕਿਸੇ ਤਰ੍ਹਾਂ ਦਾ ਖੌਫ ਨਜ਼ਰ ਨਹੀਂ ਆ ਰਿਹਾ, ਕਿਉਂਕਿ ਚੋਰਾਂ ਦੇ ਇੰਨੇ ਹੌਸਲੇ ਬਣ ਵੱਧ ਚੁੱਕੇ ਹਨ ਕਿ ਉਹ ਸ਼ਰੇਆਮ ਲੋਕਾਂ ਦੀਆਂ ਦੁਕਾਨਾਂ ਵਿੱਚ ਰਾਤ ਨੂੰ ਚੋਰੀਆਂ ਕਰਦੇ ਨਜ਼ਰ ਆ ਰਹੇ ਹਨ। ਤਾਂ ਦੁਕਾਨਦਾਰ ਕੀ ਕਰਨ, ਕਿਸ ਦੇ ਸਹਾਰੇ ਬੈਠਣ? ਅਗਰ ਗੱਲ ਕਰੀਏ ਤਾਂ ਇੱਕ ਆਪਣੇ ਆਪ 'ਚ ਸਵਾਲੀਆ ਨਿਸ਼ਾਨ ਪੈਦਾ ਹੁੰਦਾ ਖੜ੍ਹਾ ਨਜ਼ਰ ਆ ਰਿਹਾ। ਆਹ ਇੱਕ ਬੰਦੇ ਦਾ ਚਿਹਰਾ ਵੀ ਨਜ਼ਰ ਆ ਰਿਹਾ ਹੈ। ਅਗਰ ਇਹ ਚਿਹਰੇ ਨੂੰ ਕੋਈ ਪਛਾਣਦਾ ਹੈ ਤਾਂ ਜਲਦੀ ਪੁਲਿਸ ਸਟੇਸ਼ਨ ਨੂੰ ਜ਼ਰੂਰ ਜਾਣਕਾਰੀ ਦਿੱਤੀ ਜਾਵੇ, ਜਿਸ ਦੇ ਨਾਲ ਇਹ ਲੋਕਾਂ ਨੂੰ ਫੜਿਆ ਜਾ ਸਕੇ, ਕਿਉਂਕਿ ਇਸ ਦੇ ਨਾਲ ਦੁਕਾਨਦਾਰਾਂ ਦਾ ਇੱਕ ਹਾਂ ਬੰਦ ਨਜ਼ਰ ਆ ਰਿਹਾ। ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿਵੇਂ ਜਿੰਦੇ ਤੋੜਦੇ ਹਨ, ਕੋਈ ਡਰ ਭਾਉ ਨਹੀਂ, ਸ਼ਰੇਆਮ ਇੱਕ ਤਾਲੇ ਨੂੰ ਤੋੜਨ ਲਈ ਇੱਕ ਰਾਡ ਦੀ ਵਰਤੋਂ ਕੀਤੀ ਜਾ ਰਹੀ ਹੈ। ਸੀਸੀਟੀਵੀ ਦੇ ਵਿੱਚ ਇਹ ਘਟਨਾ ਕੈਦ ਹੋਈ ਹੈ ਕਿ ਸਵਾਲੀਆ ਨਿਸ਼ਾਨ ਪੈਦਾ ਹੁੰਦਾ ਨਜ਼ਰ ਆ ਰਿਹਾ ਵੀ ਇਹਨਾਂ ਨੂੰ ਕੋਈ ਕਿਸੇ ਤਰ੍ਹਾਂ ਦਾ ਕੋਈ ਖੌਫ ਨਹੀਂ, ਕੋਈ ਡਰ ਭਾਉ ਨਹੀਂ, ਜਿਸ ਤਰ੍ਹਾਂ ਚੋਰੀਆਂ ਕਰਦੇ ਨਜ਼ਰ ਆ ਰਹੇ ਹਨ। ਇਸ ਨੂੰ ਲੈ ਕੇ ਇੱਕ ਸਵਾਲੀਆ ਨਿਸ਼ਾਨ ਪੈਦਾ ਹੁੰਦਾ ਨਜ਼ਰ ਆ ਰਿਹਾ, ਕਿਉਂਕਿ ਸੁਰੱਖਿਆ ਦੇ ਕਾਨੂੰਨ ਨੂੰ ਲੈ ਕੇ ਇੱਕ ਸਵਾਲੀਆ ਨਿਸ਼ਾਨ ਪੈਦਾ ਹੁੰਦਾ ਹੈ। ਕਦੋਂ ਸੁਰੱਖਿਆ ਹੋਵੇਗੀ, ਕਦੋਂ ਸਰਕਾਰ ਪ੍ਰਬੰਧ ਕਰੇਗੀ? ਅਗਰ ਗੱਲ ਕਰਦੇ ਹਾਂ ਥਾਣੇ ਦੇ ਵਿੱਚ ਮੁਲਾਜ਼ਮਾਂ ਦੀ ਵੱਡੀ ਘਾਟ ਨਜ਼ਰ ਆਉਂਦੀ ਹੈ, ਕੀ ਸਰਕਾਰ ਆਮ ਲੋਕ ਪੂਰਾ ਕਰਨਗੇ? ਇਸ ਨੂੰ ਇੱਕ ਸਵਾਲੀਆ ਨਿਸ਼ਾਨ ਪੈਦਾ ਹੁੰਦਾ ਨਜ਼ਰ ਆ ਰਿਹਾ। ਅਗਰ ਪੁਲਿਸ ਮੁਲਾਜ਼ਮ ਜ਼ਿਆਦਾ ਤੋਂ ਜ਼ਿਆਦਾ ਹੋਣ, ਉਸ ਦੇ ਨਾਲ ਪੀਸੀਆਰ ਤੇ ਹੋਰ ਵੀ ਸੁਰੱਖਿਆ ਘੇਰਾ ਵੱਧਦਾ ਹੈ। ਕਿਉਂਕਿ ਅਗਰ ਗੱਲ ਕਰੀਏ ਸੰਗਰੂਰ ਪੰਜਾਬ ਮੁੱਖ ਮੰਤਰੀ ਦਾ ਏਰੀਆ ਹੈ, ਕਿਉਂਕਿ ਇੱਥੇ ਦੇ ਜ਼ਿਲ੍ਹੇ ਦੇ ਪੰਜਾਬ ਦੇ ਮੁੱਖ ਮੰਤਰੀ, ਖਜ਼ਾਨਾ ਮੰਤਰੀ, ਜ਼ਿਲ੍ਹਾ ਪ੍ਰਧਾਨ ਤੋਂ ਲੈ ਕੇ ਬੜੇ ਅਹੁਦੇ ਇੱਥੇ ਸੰਗਰੂਰ ਦੇ ਮੌਜੂਦ ਹਨ। ਫਿਰ ਵੀ ਇਹੀ ਘਟਨਾਵਾਂ ਹੋਣ ਇੱਕ ਆਪਣੇ ਆਪ 'ਚ ਸਵਾਲੀਆ ਨਿਸ਼ਾਨ ਪੈਦਾ ਹੁੰਦਾ ਨਜ਼ਰ ਆ ਰਿਹਾ ਹੈ ਕਿ ਦੁਕਾਨਦਾਰ ਕਿਸ ਤਰ੍ਹਾਂ ਆਪਣਾ ਗੁਜ਼ਾਰਾ ਕਰੇਗਾ। ਅਗਰ ਇਹ ਚੋਰੀਆਂ ਹੁੰਦੀਆਂ ਰਹੀਆਂ ਤਾਂ ਉਹ ਦਿਨ ਦੂਰ ਨਹੀਂ ਕਿ ਲੋਕ ਵਪਾਰ ਛੱਡ ਕੇ ਜਾਣ ਲਈ ਇੱਥੋਂ ਮਜਬੂਰ ਹੋ ਜਾਣਗੇ। ਦੇਖਦੇ ਹਾਂ ਆਉਣ ਵਾਲੇ ਦਿਨਾਂ 'ਚ ਕੀ ਕਰਦੇ ਹਨ ਪੰਜਾਬ ਪੁਲਿਸ ਅਧਿਕਾਰੀ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨਜ਼ਰ ਆਏ ਦੁਕਾਨਦਾਰ ਤੇ ਆਮ ਲੋਕ।
ਤਿੰਨ ਹੋ ਗਏ।
ਤਿੰਨ ਹੋ ਗਏ।
ਇਹਦੀ ਆਵਾਜ਼ ਵੀ ਹੈਗੀ ਹੈ ਵੀਰੇ, ਬੋਲਣ ਦੀ ਵੀ ਆਵਾਜ਼ ਆਊ ਇਹ ਚ।
ਅੱਛਾ।
ਹਾਂ, ਆਵਾਜ਼ ਵੀ ਹੈਗੀ ਇਹਦੀ, ਆਵਾਜ਼ ਕਰੋ ਜੀ, ਆਵਾਜ਼ ਕਰੋ।
ਆਵਾਜ਼ ਕਰੀ, ਉਹਦੀ ਆਵਾਜ਼ ਤੋਂ ਵੀ ਪਛਾਣ।
ਇਹ ਐਲਈਡੀ ਦੇ ਕੋਈ ਸਪੀਕਰ ਨਹੀਂ ਹੈਗਾ। ਹੈਗੀ ਹੈਗੀ
ਹੈਗੀ ਹੈ।
ਕਿੰਨੇ
ਹੈ ਦੇਖ ਲਓ।
ਇਹ ਲੋਕ ਤੋੜ ਵੀ ਅੰਦਰ ਲਾ।
ਤੋੜਤਾ ਹੀ, ਲੋਕ ਤੋੜ ਲਿਆ। ਉਹ ਹੁਣ ਅੰਦਰ ਵਾਲੇ ਕੈਮਰਾ ਖੋਲੋ ਬਾਈ, ਅੰਦਰ ਵਾਲਾ ਕੈਮਰਾ ਖੋਲੋ, ਹੁਣ ਅੰਦਰ ਵਾਲਾ ਕੈਮਰਾ ਖੋਲੋ। ਉਹਨੇ ਫੋਨ ਚੱਕਿਆ, ਏਟ ਪਲੱਸ ਪਿਆ ਸੀਗਾ, ਇਹਨਾਂ 'ਚ ਫੋਨ ਹੈ ਨਹੀਂ ਸੀਗੇ।
ਭਾਂਜਾ ਹੈਗਾ।
ਉਹ ਪੈਸੇ ਚੱਕ ਲਏ, ਉਹ ਪੈਸੇ ਪੂਸੇ ਪਏ ਤੇ ਉਹਦੇ ਗੱਲੇ 'ਚ ਪੈਸੇ ਪੂਸੇ ਕੱਢੇ ਨੇ, ਆ ਬੈਗ 'ਚ ਪੈਸੇ ਸੀਗੇ ਸਾਰੇ।
ਹੂੰ ਹੂੰ ਹੂੰ
ਕੋਈ ਨੂੰ ਘੰਟੇ ਤੱਕ ਦੁਕਾਨ ਤੇ ਲੈ ਜਾਣਗੇ। ਹਾਂ।
ਉਹ ਪਿਆ ਫੋਨ, ਉਹ ਚੱਕ ਲਿਆ ਫੋਨ।
ਹੂੰ
ਉਹ ਮੇਰਾ ਫੋਨ ਚੱਲ ਰਿਹਾ ਸੀ, ਇਹਨੇ ਬੰਦ ਕਰਿਆ ਹੋਊਗਾ। ਹੂੰ। ਘੜੀ ਚੱਕ ਲਈ, ਬੜੀ ਜੇਬ 'ਚ ਸਾਲੇ ਨੇ। ਉਹਦੇ ਏਟੀਐਮ ਊਟੀਐਮ ਕਾਰਡ ਸਾਰੇ ਦੇਖ ਕੇ ਗਏ ਨੇ, ਸਾਰੇ ਪਾ ਕੇ ਲੈ ਗਏ ਨਾ, ਛੱਟ ਗਏ। ਉਹ ਦੋ- ਦੋ ਚਾਰ ਕਾਰਡ ਪਏ, ਉਹ 'ਚ ਪਾ ਕੇ ਲੈ ਗਿਆ ਸਾਲਾ, ਉਹ ਪਾ ਕੇ ਲੈ ਗਿਆ ਜੇਬ 'ਚ।
ਲਿਫਾਫੇ 'ਚ ਪਾਇਆ ਆਰਾਮ ਨਾਲ ਸਮਾਨ ਇਕੱਠਾ ਕਰਕੇ ਆਰਾਮ ਨਾਲ ਲੈ ਜਾਂਦੇ।
ਸਾਰਾ ਪਾ ਲਿਆ।
ਡਾਲਰ ਡੂਲਰ ਜੇ ਵੀ ਪਏ ਦੀ ਉਹ ਲੈ ਗਏ।
ਆ ਆ ਤਾਂ ਆ ਜਾਊਗਾ ਇਹ ਤਾਂ ਆ ਜਾਊਗਾ ਬੱਕਲ ਚ।
ਉਹਦੇ
ਉਹ ਵੀ ਆ ਜਾਊਗਾ, ਆ ਵੀ ਆ ਜਾਊਗਾ ਬਿੱਲ।
ਹਾਂ ਆ ਜਾਊਗਾ।
ਮਾੜਾ ਜਿਹਾ ਫੋਟੋ ਕਰ ਲਓ।
ਲਓ ਜੀ ਲਓ। ਬਾਜ ਕਰੋ ਜੀ, ਬਾਜ ਵੀ ਆਊ ਇਹ ਚ, ਬਾਜ ਕਰੋ, ਬਾਜ ਕਰੋ।
ਧਿਆਨ ਰੱਖ।
ਤੇ ਹੁਣ ਉਹਨੇ ਪੱਟਣਾ।
ਹੁਣ ਬੰਦ ਕਰੂਗਾ।
ਹਾਂ, ਇੱਕ ਮਿੰਟ, ਉਹ ਕਹਿ ਰਿਹਾ ਕੈਮਰਾ ਹੈ ਨਾ।
ਕੋਲਾ ਪਾਰਕ ਸ਼ਹਿਰ ਦਾ ਮੇਨ ਏਰੀਆ ਦਾ, ਦੋਨੋਂ ਥਾਣੇ ਲਗਭਗ ਕਿਲੋਮੀਟਰ ਦੀ ਦੂਰੀ ਤੇ ਹੋਣ ਤੇ ਚੋਰੀਆਂ ਹੋ ਜਾਣ, ਸਰ ਕਿਸ ਤਰ੍ਹਾਂ ਦੇਖਦੇ ਹੋ ਜੀ?
ਨਹੀਂ, ਚੋਰੀ ਹੋਈ ਹੈ ਜੀ, ਮੁਕੱਦਮਾ ਦਰਜ ਕਰਕੇ ਇਹਨੂੰ ਟਰੇਸ ਕਰਦੇ ਹਾਂ। ਪਹਿਲਾਂ ਵੀ ਸ਼ਹਿਰ ਚੋਰੀਆਂ ਹੋਈਆਂ, ਟਰੇਸ ਕੀਤੀਆਂ ਨੇ ਅਸੀਂ।
ਸਰ, ਮੇਨ ਬੈਂਕ ਨੇ ਉਰੇ, ਸਾਰੇ ਬੈਂਕ ਨੇ, ਪੌਸ਼ ਏਰੀਆ ਗਾ, ਚੋਰ ਇੰਨਾ ਟਾਈਮ ਲਾ ਕੇ ਫਿਰਦੇ ਰਹੇ, ਕੋਈ ਪੀਸੀਆਰ ਵਗੈਰਾ ਦੀ ਡਿਊਟੀ ਲੱਗੀ ਹੁੰਦੀ ਹੈ ਜੀ?
ਪੀਸੀਆਰ ਦੀ ਡਿਊਟੀ ਹੁੰਦੀ ਹੈ ਜੀ ਸ਼ਹਿਰ 'ਚ, ਦੂਜੇ ਪਾਸੇ ਰਾਊਂਡ ਮਾਰਨ ਗਏ ਸੀ। ਬਕਾਇਦਾ ਇਹਨਾਂ ਦੇ ਕੋਲ ਇੱਕ ਚੌਂਕੀਦਾਰ ਵੀ ਰੱਖਿਆ ਹੋਇਆ। ਚੌਂਕੀਦਾਰ ਨੇ ਉਹ ਜਾਂਦੇ ਦੇਖ ਲਏ ਨੇ ਤੇ ਚੌਂਕੀਦਾਰ ਦੀ ਅਸੀਂ ਮਦਦ ਲੈਂਦੇ ਹਾਂ ਤੇ ਅੱਗੇ ਫੋਲੋ ਅਪ ਕਰਦੇ ਹਾਂ ਜੀ ਇਹਦਾ।
ਇਹ, ਅ, ਚੌਕੀਦਾਰ ਕਹਿੰਦਾ ਪੀਸੀਆਰ ਨੂੰ ਕਿਹਾ ਸੀਗਾ, ਉਹ ਆਏ ਸੀ, ਉਸ ਤੋਂ ਬਾਅਦ ਕੀ ਆਊਟਪੁੱਟ ਕੀਤੀ ਹੈ ਸਰ, ਕੋਈ ਪਤਾ ਲੱਗਾ?
ਪੀਸੀਆਰ ਆਈ ਸੀਗੀ ਜੀ, ਪੀਸੀਆਰ ਨੂੰ ਨਹੀਂ ਮਿਲੇਗੇ, ਠੀਕ ਹੈ। ਉਸ ਤੋਂ ਬਾਅਦ ਉਹਨਾਂ ਨੇ ਸਾਨੂੰ ਇਨਫੋਰਮ ਕਰਤਾ ਤੇ ਹੁਣ ਅਸੀਂ ਅਗਲੀ ਕਾਰਵਾਈ ਕਰਦੇ ਹਾਂ ਜੀ।
ਕੋਲਾ ਪਾਰਕ ਦੇ ਵਿੱਚ ਸ਼ਰੇਆਮ ਸਰ ਦਾਰੂ ਪੀਂਦੇ ਨੇ ਗੱਡੀਆਂ ਦੇ ਵਿੱਚ ਬੈਠ ਕੇ ਉਰੇ।
ਜੇ ਕੋਈ ਦਾਰੂ ਪੀਂਦਾ ਜੀ, ਉਹਦੇ ਖਿਲਾਫ ਉਵੇਂ ਦੀ ਬਣਦੀ ਕਾਰਵਾਈ ਕੀਤੀ ਜਾਂਦੀ ਹੈ ਜੀ।
ਨਹੀਂ ਕੀਤੀ ਨਹੀਂ ਜਾਂਦੀ ਸਰ, ਰੋਜ਼ ਖੜ ਕੇ ਪੀਂਦੇ ਨੇ ਜੀ।
ਜਿਹੜਾ ਵੀ ਪੀਂਦਾ ਜਿਹਦੀ ਸਾਡੇ ਕੋਲ ਸ਼ਿਕਾਇਤ ਆਉਂਦੀ ਜੀ, ਉਹਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਂਦੀ ਸਾਡੇ ਕੋਲ ਥਾਣੇ। ਰਾਤ ਵੀ ਕੁਛ ਨੌਜਵਾਨ ਪੀ ਰਹੇ ਸੀ ਦਾਰੂ, ਉਹਨਾਂ ਨੂੰ ਅਸੀਂ ਬੰਦੀ ਪਾਈ ਹੈ ਜੀ ਉਹਨਾਂ ਦੀ ਥਾਣੇ।
ਚਲੋ ਠੀਕ। ਕੀ ਨਾਮ ਹੈ ਵੀਰ ਜੀ?
ਅਮਨਦੀਪ ਸਿੰਘ ਜੀ।
ਅਮਨਦੀਪ ਸਿੰਘ ਜੀ, ਅਹ, ਕੋਲਾ ਪਾਰਕ ਦੀ ਚੋਰੀ ਹੋਈ ਹੈ, ਤੁਹਾਡੀ ਦੁਕਾਨ ਤੇ ਚੋਰੀ ਹੋਈ ਹੈ, ਹੋਰ ਬਾਕੀ ਕੀ ਹੈ ਤੁਸੀਂ ਸੀਸੀਟੀਵੀ ਵਿੱਚ ਵੀ ਦੇਖਿਆ ਵੀ ਕੀ ਹੋਇਆ?
ਸੀਸੀਟੀਵੀ ਦੇ ਵਿੱਚ ਵੀਰੇ ਸਾਫ਼ ਹੋ ਗਿਆ ਜੀ, ਬੰਦੇ ਦੀ ਫੋਟੋ ਵੀ ਆ ਗਈ ਆ, ਉਹ ਅਸੀਂ ਕਲੀਅਰ ਕਰਾਂਗੇ। ਤੇ ਆਹ ਸਾਰਾ ਕੁਛ ਹੀ ਖਾਲੀ ਕਰ ਗਏ ਨੇ, ਜਿਹੜਾ ਜਿਹੜਾ ਕੁਛ ਪਿਆ ਸੀ। ਇੱਥੇ ਪੈਸੇ ਪਏ ਸੀ, ਫੋਨ ਪਏ ਸੀ, ਲੈਪਟਾਪ ਪਿਆ ਸੀਗਾ, ਅਸੈਸਰੀ ਸੀ ਸਾਰੀ, ਇੱਧਰ ਅਸੈਸਰੀ ਪਈ ਸੀ, ਆਹ ਉਰੇ ਅਸੈਸਰੀ ਸੀ, ਆਹ ਸਾਰੀ ਖਾਲੀ ਕਰ ਗਏ ਜੀ। ਮਤਲਬ ਪੰਜਾਹ ਪਰਸੈਂਟ ਅਸੈਸਰੀ ਸਾਰੀ ਲੈ ਚੁੱਕੇ ਨੇ ਜੀ ਉਹ।
ਕਿੰਨੀ ਕੁ ਅਮਾਉਂਟ ਦਾ ਸਮਾਨ ਹੋਣਾ ਤੁਹਾਡਾ ਜੀ?
ਤਕਰੀਬਨ ਵੈਸੇ ਤਾਂ ਅਸੀਂ ਐਸਟੀਮੇਟ ਲਾਇਆ ਨਹੀਂ, ਤਕਰੀਬਨ ਚਾਰ ਪੰਜ ਲੱਖ ਰੁਪਏ ਦਾ ਹੋਊਗਾ ਜੀ।
ਸਰ, ਇਹ ਕਿ- ਕਿੰਨੇ ਕੁ ਵਜੇ ਦੀ ਘਟਨਾ ਹੈ ਤੇ ਹੋਰ ਕੋਈ?
ਇਹ ਡੇਢ ਕੁ ਵਜੇ ਡੇਢ ਕੁ ਵਜੇ ਆਏ ਨੇ ਜੀ ਉਹ, ਦੋ ਇੱਕ ਵੱਜ ਕੇ ਉਨਾਹਠ ਮਿੰਟ 'ਤੇ ਉਹ ਨਿਕਲ ਗਏ ਉਰੋਂ।
ਠੀਕ ਹੈ, ਕਿੰਨੇ ਬੰਦੇ ਸੀਗੇ?
ਤਿੰਨ ਬੰਦੇ ਸੀਗੇ ਜੀ।
ਤੁਸੀਂ ਕਿੱਥੇ ਚੈੱਕ ਕੀਤਾ ਹੈ?
ਫੁਟੇਜ ਆ ਗਈ ਸਾਡੇ ਲਵੇ, ਸੀਸੀਟੀਵੀ ਫੁਟੇਜ ਨਿਕਲ ਆਈ।
ਤੁਸੀਂ ਸਮਝਦੇ ਨਹੀਂ ਵੀ ਕੋਲਾ ਪਾਰਕ ਪੋਸ਼ ਏਰੀਆ ਸ਼ਹਿਰ ਦੇ ਵਿੱਚ ਹੈ ਵੀ ਇੱਥੇ?
ਸਮਝਦੇ ਹਾਂ ਜੀ, ਤਾਂ ਹੀ ਤਾਂ ਉਰੇ ਦੁਕਾਨ ਲਈ ਬੈਠੇ ਹਾਂ, ਵੀਹ ਵੀਹ ਹਜ਼ਾਰ ਰੁਪਏ ਰੈਂਟ ਭਰ ਰਹੇ ਹਾਂ, ਇਹੀ ਕਾਰ- ਕਾਰਨ ਕਰਕੇ ਭਰ ਰਹੇ ਹਾਂ ਜੀ ਵੀ ਪੌਰਸ਼ ਏਰੀਆ ਕਰਕੇ ਹੀ ਭਰ ਰਹੇ ਹਾਂ ਵੀ ਹਾਂ ਚਲੋ ਵੀ ਸੇਫ ਏਰੀਆ। ਅਸੀਂ ਤਾਂ ਸਾਨੂੰ ਤਾਂ ਇਹਦੀ ਵੀ ਇੱਥੇ ਕੋਈ ਸਿਕਿਉਰਿਟੀ ਗਾਰਡ ਰੱਖਣ ਦੀ ਵੀ ਨੀ ਲੋੜ ਵੀ ਹਾਂ ਇਹਨੂੰ ਇੱਥੇ ਕੀ ਦਿੱਕਤ ਆਉਣੀ ਆ। ਨੀਅਰ ਬਾਈ ਐਕਸਿਸ ਬੈਂਕ ਆ, ਕੋਟਕ ਬੈਂਕ ਆ, ਹਰਮਨ ਹੋਟਲ ਆ, ਸਾਰੇ ਬੜੇ ਬੜੇ ਬ੍ਰਾਂਚਾਂ ਨੇ ਉਰੇ, ਵੀ ਫਿਰ ਵੀ ਆਹ ਜਗ੍ਹਾ ਤੇ ਇੱਥੇ ਆ ਕੇ ਚੋਰੀ ਹੋ ਰਹੀ ਹੈ ਜੀ। ਅਸੀਂ ਤਾਂ ਪੌਰਸ਼ ਏਰੀਆ ਸਮਝ ਕੇ ਹੀ ਬੈਠੇ ਹਾਂ ਵੀ ਹਾਂ ਵਧੀਆ ਏਰੀਆ 'ਚ ਬੈਠੇ ਹਾਂ। ਬੱਸ ਸਟੈਂਡ ਦੇ ਲਵੇ ਆ, ਥਾਣਾ ਚੌਂਕੀ ਲਵੇ ਪੈਂਦੀ ਆ, ਸਾਰਾ ਕੁਛ ਹੀ ਲਵੇ ਆ ਜੀ। ਜੇ ਹੁਣ ਉਹੀ ਗੱਲ ਕਰੀਏ ਵੀ ਅਸੀਂ ਵੀ ਸੇਫ ਨਹੀਂ ਹੈਗੇ, ਬਾਹਰ ਅੰਦਰ ਤਾਂ ਕੋਈ ਵੀ ਸੇਫ ਨਹੀਂ ਹੈਗਾ ਫਿਰ।
ਸੀਐਮ ਦੀ ਉਹ ਬੋਲਣਾ ਸੀ।
ਸੀਐਮ ਸਿਟੀ ਹੈ ਜੀ ਇਹ। ਸੀਐਮ ਸਿਟੀ ਦੇ ਵਿੱਚ ਹੁਣ ਤੁਸੀਂ ਆਪ ਹਿਸਾਬ ਹਿਸਾਬ ਲਾ ਲਓ ਵੀ ਪੌਰਸ਼ ਏਰੀਆ ਜੀ, ਮਤਲਬ ਨੱਬੇ ਪਰਸੈਂਟ ਬੰਦੇ ਤਾਂ ਉਰੇ ਲੋਕਲ ਰੋਜ਼ ਦੀ ਰੋਜ਼ ਆਉਂਦੇ ਨੇ।
ਸੰਗਰੂਰ ਦੇ ਰੋਜ਼ ਦੀ ਰੋਜ਼ ਨੱਬੇ ਪਰਸੈਂਟ ਬੰਦਾ ਉਰੇ ਆਉਂਦਾ ਹੀ ਆਉਂਦਾ। ਰਾਤ ਨੂੰ ਬਾਰਾਂ ਇੱਕ ਵਜੇ ਤੱਕ ਮਾਰਕੀਟ ਆ ਪਿੱਛੇ ਵਾਲੀ ਖੁੱਲੀ ਰਹਿੰਦੀ ਆ, ਚਿਕਨ ਮਾਰਕੀਟ ਆ ਪਿੱਛੇ ਬਾਰਾਂ ਵਜੇ ਤੱਕ ਉਹ ਖੁੱਲੀ ਰਹਿੰਦੀ ਆ। ਜੇ ਆਪਾਂ ਐਂ ਕਹੀਏ ਵੀ ਫਿਰ ਉਰੀ ਦਿਨ- ਮਤਲਬ ਜਮੀ ਇਹ- ਇਹ ਸਾਡੇ ਹਿਸਾਬ ਨਾਲ ਤਾਂ ਉਹ ਚੜ੍ਹਦਾ ਜਾਂਦੀ ਹੈ ਜੀ।
ਤੁਸੀਂ ਵੀਡੀਓ 'ਚ ਦੇਖਣਾ ਕਿੰਨੇ ਘੰਟਾ, ਕਿੰਨੇ ਟਾਈਮ ਲਾ ਕੇ ਗਏ ਨੇ ਉਹ?
ਉਹ ਪੰਦਰਾਂ ਕੁ ਮਿੰਟਾਂ 'ਚ ਸਾਰਾ ਕੁਝ ਕਰ ਗਏ ਜੀ, ਚੌਦਾਂ ਪੰਦਰਾਂ ਮਿੰਟਾਂ 'ਚ।
ਬਾਕੀ ਦੁਕਾਨਾਂ ਦੀ ਕੋਸ਼ਿਸ਼ ਕੀਤੀ ਤੁਸੀਂ?
ਬਾਕੀ ਉਹ ਸਿਰੇ ਤੋਂ ਤੁਰ ਕੇ ਆਏ ਨੇ ਜੀ, ਸਾਰਿਆਂ ਤੇ ਰਾੜ ਪਾ ਕੇ ਦੇਖਿਆ ਉਹਨਾਂ ਨੇ, ਕੈਮਰੇ ਤੋੜ ਕੇ ਦੇਖੇ ਨੇ, ਕੈਮਰਾ ਕਿਸੇ ਮਤਲਬ ਉਹ ਜਿੰਦੇ ਤੋੜ ਕੇ ਦੇਖੇ ਨੇ, ਕਈਆਂ ਦੇ ਜਿੰਦੇ ਟੁੱਟੇ ਨਹੀਂ। ਉਰੇ ਆ ਕੇ ਬਸ ਜਿੰਦਾ ਟੁੱਟ ਗਿਆ, ਉਹ ਛੇਤੀ ਛੇਤੀ ਆਏ। ਮੇਰਾ ਅੰਦਰ ਮਤਲਬ ਮੋਟਰਸਾਈਕਲ ਵੀ ਖੜਾ ਸੀ, ਪਰ ਗੇਟ ਅੰਦਰ ਨੂੰ ਖੁੱਲਿਆ, ਬਾਹਰ ਨੂੰ ਖੁੱਲਿਆ ਨਹੀਂ ਹੈਗਾ ਉਹਨਾਂ ਤੋਂ। ਜੇ ਬਾਹਰ ਨੂੰ ਖੁੱਲਿਆ ਤਾਂ ਮੋਟਰਸਾਈਕਲ ਵੀ ਲੈ ਜਾਂਦੇ, ਅੰਦਰ ਨੂੰ ਹੀ ਖੁੱਲਿਆ ਗੇਟ, ਬਾਹਰ ਨੂੰ ਖੁੱਲਿਆ ਨਹੀਂ ਉਹਨਾਂ ਤੋਂ।
ਕੀ ਨਾਮ ਹੈ?
ਮੇਰਾ ਨਾਮ ਬਾਈ ਜਸਵਿੰਦਰ।
ਅ, ਕਿੱਥੇ ਡਿਊਟੀ ਲੱਗੀ ਜੀ, ਲੱਗੀ ਕਿੱਥੇ?
ਇੱਧਰ ਆ ਬਾਈ ਕੌਲਾ ਪਾਰਕ 'ਚ।
ਅੱਛਾ।
ਸਾਰਾ ਕੋਲਾ ਭਰ ਕੇ ਦੇਖਦੇ ਹੋ ਤੁਸੀਂ?
ਨਾ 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 ਵੀਰੇ, ਇਕੱਲੇ ਫੋਨਾਂ ਫੋਨ ਵਾਲੀਆਂ ਦੁਕਾਨਾਂ ਚੈੱਕ ਕਰਦਾ ਹੁੰਦਾ ਵੀਰੇ।
ਹਾਂ। ਤੇ
ਕੀ ਹੋਇਆ ਅਗਰ ਰਾਤ ਇਹਨਾਂ ਦੀ ਚੋਰੀ ਹੋਈ ਹੈ ਤੇ ਤੁਸੀਂ ਕਿੱਥੇ ਸੀਗੇ ਉਦੋਂ?
ਵੀਰੇ ਮੈਂ ਗੇੜਾ ਮਾਰ ਕੇ ਗਿਆ ਇੱਕ ਵਜੇ ਪਹਿਲਾਂ ਤਾਂ, ਫੇਰ ਕਹ ਮੈਂ ਦੋ ਵਜੇ ਗੇੜਾ ਮਾਰ ਦਾਂਗਾ ਨਾ, ਉਦੋਂ ਜਿੰਦੇ ਟੁੱਟੇ ਪਏ ਸੀ। ਫਿਰ ਮੈਂ ਇਹਨਾਂ ਨੂੰ ਫੋਨ ਕੀਤਾ ਨਾ, ਤੇ ਕਿੰਨੇ ਮੈਂ ਫੋਨ ਕੀਤੇ, ਇਹਨਾਂ ਨੇ ਫੋਨ ਮੇਰਾ ਚੱਕਿਆ ਨਹੀਂ ਹੈਗਾ। ਫਿਰ ਮੈਂ ਮੁਲਾਜ਼ਮਾਂ ਨੂੰ ਫੋਨ ਕੀਤਾ, ਫਿਰ ਆਏ ਉਹ, ਫੇਰ ਸਪਲੈਂਡਰ ਤੇ ਤਿੰਨ ਜਣੇ ਮੂੰਹ ਬੰਨੇ ਹੋਏ ਸੀ। ਇੱਥੋਂ ਆ ਹੋਟਲ ਤੋਂ ਨਾ ਵੀਰੇ, ਇੱਥੋਂ ਆਏ ਮੋੜ ਕੇ, ਤੇ ਫਿਰ ਮੈਂ ਉੱਥੇ ਲਲਕਰਾ ਮਾਰਿਆ, ਮੈਂ ਖੜੋ ਮਾੜਾ ਜਿਹਾ। ਫਿਰ ਉਹ ਬਾਈ ਇੱਧਰ ਦੀਆਂ ਭੱਜ ਗਏ ਸਰਕਾਰੀ ਹਸਪਤਾਲ।
ਤੁਸੀਂ ਪੁਲਿਸ ਨੂੰ ਦੱਸਿਆ ਸੀਗਾ?
ਹਾਂ ਹਾਂ, ਮੁਲਾਜ਼ਮਾਂ ਨੂੰ ਫੋਨ ਕੀਤਾ ਵੀਰੇ।
ਕਿਹੜੇ ਮੁਲਾਜ਼ਮ ਨੂੰ, ਕਿਹਨੂੰ ਕੀਤਾ ਸੀਗਾ?
ਵੀਰੇ ਹਰਪ੍ਰੀਤ, ਇੱਕ ਮੁੰਡਾ ਹੋਰ ਨੇ, ਕਿਹੜੇ ਇੱਥੇ ਮੁਲਾਜ਼ਮ ਗੇੜਾ ਕੱਢਦੇ ਨੇ ਰਾਤ ਨੂੰ, ਪੀਸੀਆਰ ਵਾਲਿਆਂ ਨੂੰ।
ਪੀਸੀਆਰ ਵਾਲੇ? ਫਿਰ ਆਏ ਨਹੀਂ ਹੈਗੇ ਉਹ?
ਵੀਰੇ ਆ ਗਏ ਤੀ, ਫਿਰ ਅਸੀਂ ਲੱਭਣ ਦੀ ਕੋਸ਼ਿਸ਼ ਕਰੀ, ਉਹ ਭੱਜ ਗਏ ਤੀ ਵੀਰੇ ਮੋਟਰਸਾਈਕਲ ਲੈ ਕੇ।
ਫਿਰ ਕੀ ਕੀਤਾ ਉਹਨਾਂ ਨੇ?
ਪੀਸੀਆਰ ਵਾਲੇ ਨੇ ਲੱਭਿਆ ਉਹਨਾਂ ਨੂੰ?
ਹਾਂ, ਲੱਭਣ ਦੀ ਕੋਸ਼ਿਸ਼ ਕਰੀ ਵੀਰੇ ਫੁੱਲ, ਮੈਂ ਨਾਲ ਗਿਆਗਾ ਪੀਸੀਆਰ ਵਾਲਿਆਂ ਦੇ।
ਰਾਤ ਨੂੰ ਪੀਸੀਆਰ ਵਾਲੇ ਕਿੰਨੇ ਕੁ ਵਾਰ ਗੇੜਾ ਮਾਰ ਜਾਂਦੇ ਨੇ ਉਰੇ?
ਕਮ ਸੇ ਕਮ ਵੀਰੇ ਤਿੰਨ ਚਾਰ ਕਿੱਲੇ ਗੇੜਾ ਤਾਂ ਮਾਰਦੇ ਆ
ਸੀਸੀਟੀਵੀ ਵੀਡੀਓ 'ਚ ਤਾਂ ਆ ਨਹੀਂ ਰਹੇ ਪੀਸੀਆਰ ਵਾਲੇ ਵੀ ਗੇੜਾ ਮਾਰ ਕੇ ਗਏ ਨੇ।
ਵੀਰੇ। ਇੱਧਰ ਹੀ ਮੋਰ ਦੀ ਆਉਂਦੇ ਹੁੰਦੇ ਨੇ ਨਾ, ਉੱਥੋਂ ਦੇਖੋ ਤੁਸੀਂ ਕੈਮਰੇ ਚ।
ਬਸ ਉਧਰ ਦੀ ਉਧਰ ਮੁੜ ਜਾਂਦੇ ਨੇ।
ਤੁਹਾਡੀ ਚੌਵੀ ਘੰਟੇ ਰਾਤ ਦੀ ਪੂਰੀ ਡਿਊਟੀ ਨਹੀਂ ਹੈਗੀ ਜਾਂ ਕਿਵੇਂ ਪੂਰੀ?
ਕਿਤੇ ਮੇਰੀ ਵੀਰੇ
ਪੂਰੀ ਰਾਤ ਦੀ ਨਹੀਂ ਹੈਗੀ ਡਿਊਟੀ?
ਨਹੀਂ, ਰਾਤ ਦੀ ਡਿਊਟੀ ਮੇਰੀ ਹੈਗੀ ਹੈ ਕਿ ਵੀਰੇ ਐਂ ਲਾ ਲਓ ਵੀ ਸਾਢੇ ਦਸ ਵਜੇ ਸਟਾਰਟ ਹੁੰਦੀ ਹੈਗੀ ਤੇ ਚਾਰ ਵਜੇ ਖਤਮ ਹੁੰਦੀ ਹੈ।
ਦੁਕਾਨਦਾਰ ਦਾ ਕਹਿਣਾ ਵੀ ਤੁਸੀਂ ਉਹਨੂੰ ਫੋਨ ਕਰਕੇ ਕਿਹਾ ਵੀ ਅ, ਕੋਈ ਗੱਲ ਨਹੀਂ, ਕੁਝ ਨਹੀਂ ਹੋਇਆ ਹੈਗਾ, ਮੈਂ ਜਿੰਦੇ ਲਾਤੇ, ਜਦ ਕਿ ਦੁਕਾਨਦਾਰ ਦਾ ਕਹਿਣਾ ਉੱਥੇ ਅ, ਚੋਰੀ ਹੋਈ, ਉਹਨਾਂ ਦਾ ਲੈਪਟਾਪ, ਫੋਨ ਵਗੈਰਾ ਚੱਕੇ ਗਏ ਨੇ।
ਤੁਸੀਂ ਹਾਜ਼ਰ ਨਹੀਂ ਸੀ।
ਵੀਰੇ ਮੈਂ ਦੁਕਾਨਦਾਰ ਨੂੰ ਕਿੰਨੇ ਫੋਨ ਕੀਤੇ ਨੇ, ਆ ਮੇਰੇ ਕੋਲ ਰਿਕਾਰਡ ਆ ਨਾ ਫੋਨਾਂ ਦਾ, ਉਹਨਾਂ ਨੇ ਆਏ ਨਹੀਂ ਹੈਗੇ।
ਹੂੰ
ਫਿਰ ਮੈਂ ਵੀਰੇ ਉਰੋਂ ਗਿਆ ਗਾ, ਐਂ ਲਾ ਲਓ ਵੀ ਸਾਢੇ ਚਾਰ ਵਜੇ ਗਿਆ ਮੈਂ।
ਹੂੰ
ਪਹਿਲਾਂ ਮੈਂ ਫੋਨ ਕਰਦੀ ਰਿਹਾ ਉਹਨਾਂ ਨੂੰ, ਐਂ ਲਾ ਲਓ ਵੀ ਮੈਂ ਦੋ ਵਜੇ ਲੱਗ ਗਿਆ ਤੇ ਫੋਨ ਕਰਨਾ।
ਹੂੰ।
ਦੋ ਵਜੇ ਤੋਂ ਮੈਂ ਕਿਹਾ ਵੀ ਆਈ ਬਾਈ ਆਈ ਆਈ, ਉਹਨਾਂ ਨੇ ਫੋਨ ਨਹੀਂ ਚੱਕਿਆ ਹੈਗਾ ਆਪਣਾ, ਕੋਈ ਵੀ ਅਟੈਂਡ ਨਹੀਂ ਕੀਤਾ। ਪੰਦਰਾਂ ਵੀਹ ਫੋਨ ਕੀਤੇ ਹੋਏ ਨੇ। ਫਿਰ ਮੈਂ ਚੱਲ
ਪੁਲਿਸ ਨੂੰ ਪੁਲਿਸ ਕਿੰਨੇ ਟਾਈਮ 'ਚ ਆ ਗਈ ਸੀ?
ਪੁਲਿਸ ਵੀਰੇ ਆ ਗਈ ਤੇ ਐਂ ਲਾ ਲਓ ਮੈਂ ਫੋਨ ਕਰਿਆ, ਪੰਦਰਾਂ ਵੀਹ ਮਿੰਟਾਂ ਦੇ ਵਿੱਚ ਵਿੱਚ ਪੁਲਿਸ ਆ ਗਈ ਤੀ।
ਕੀ ਨਾਮ ਹੈ ਵੀਰ ਜੀ?
ਤਰਸਪਾਲ ਸਿੰਘ ਜੀ।
ਜਸਪਾਲ ਜੀ, ਕੀ ਘਟਨਾ ਹੋਈ ਹੈ ਤੁਹਾਡੀ ਮਾਰਕੀਟ ਦਾ ਕੀ ਹਾਲ ਹੈ ਤੇ ਚੋਰੀ ਦੀ ਘਟਨਾ ਹੋਈ ਹੈ, ਕੀ ਪੀਸੀਆਰ ਵਗੈਰਾ?
ਘਟਨਾ ਬਾਈ ਜੀ, ਇੱਥੇ ਕੋਈ ਰਾਤ ਪੀਸੀਆਰ ਨਹੀਂ ਹੈਗੀ ਜੀ। ਰਾਤ ਕੇ ਇਦੋਂ ਪਹਿਲਾਂ ਵੀ ਕੋਈ ਵੀ ਰਾਤ ਨੂੰ ਕੋਈ ਵੀ ਪੁਲਿਸ ਵਾਲਾ ਗੇੜਾ ਨਹੀਂ ਮਾਰਦਾ ਹੈਗਾ ਜੀ। ਰਾਤ ਇੱਕ ਵੱਜ ਕੇ ਤੀਹ ਚਾਲੀ ਮਿੰਟ ਦੇ ਕਰੀਬ ਆਪਣੀ ਇੱਥੇ ਸਰਦਾਰ ਮੋਬਾਈਲ ਦੇ ਨਾਂ ਤੇ ਦੁਕਾਨ ਹੈ ਜੀ, ਇਹਦਾ ਜਿੰਦਾ ਪੱਟਿਆ ਗਿਆ, ਤਿੰਨ ਚਾਰ ਲੱਖ ਦਾ ਨੁਕਸਾਨ ਹੋਇਆ। ਬਾਕੀ ਸਾਰੀਆਂ ਦੁਕਾਨਾਂ ਦੇ ਜਿੰਦੇ ਟਰਾਈ ਕੀਤੇ ਗਏ ਨੇ ਬਾਈ, ਜਿਹੜਾ ਉਹਨਾਂ ਤੋਂ ਟੁੱਟ ਗਿਆ ਉਹਦੇ ਲੈ ਗਏ, ਪਰ ਪੁਲਿਸ ਉਦੋਂ ਕਿਤੇ ਵੀ ਇੱਥੇ ਕੋਈ ਪੁਲਿਸ ਨਹੀਂ ਹੈਗੀ ਸੀ। ਇੰਨੀ ਮਹਿੰਗੀ ਮਾਰਕੀਟ ਆ ਬਾਈ, ਸਾਰੀਆਂ ਮੋਬਾਈਲਾਂ ਦੀਆਂ ਦੁਕਾਨਾਂ ਨੇ, ਜਦ ਕਿ ਉਰੇ ਇੱਕ ਪੁਲਿਸ ਵਾਲਾ ਜ਼ਰੂਰ ਲਾਉਣਾ ਚਾਹੀਦਾ। ਬ- ਬੈਂਕ ਵੀ ਇੱਥੇ ਦੇਖ ਲਓ ਤੁਸੀਂ, ਐਕਸਿਸ ਬੈਂਕ, ਵੱਡੀਆਂ ਬੈਂਕਾਂ ਨੇਗੀਆਂ, ਪਰ ਕੋਈ ਵੀ ਵੀਰੇ ਉਰੇ ਇੱਥੇ ਪੁਲਿਸ ਦੀ ਕੋਈ ਵੀ ਰਾਖੀ ਨਹੀਂ ਹੈਗੀ। ਹੁਣ ਸਾਡਾ ਇੱਥੇ ਨੁਕਸਾਨ ਹੋ ਗਿਆ, ਨਾਰਮਲ ਜਮਾ ਵਿਚਾਰਾ ਘਰੋਂ ਮੁੰਡਾ ਹੈਗਾ, ਉਹ ਨਵਾਂ ਕੰਮ ਕੀਤਾ ਸੀਗਾ।
ਕਿਰਾਏ ਤੇ
ਕਿਰਾਏ ਤੇ ਦੁਕਾਨ ਹੈ ਜੀ, ਜ਼ਿ- ਜ਼ਿਆਦਾਤਰ ਸਾਡੇ ਮੋਬਾਈਲ ਵਾਲਿਆਂ ਦੇ ਕਿਰਾਏ ਤੇ ਦੁਕਾਨਾਂ ਹੀ ਨੇ।
ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਬਈ ਇਹੀ ਮੰਗ ਆ ਵੀ ਜਲਦੀ ਤੋਂ ਜਲਦੀ ਜਿਹੜੇ ਵੀ ਚੋਰਾਂ ਨੇ ਕੀਤਾ ਇਹ ਕੰਮ, ਉਹਨਾਂ ਨੂੰ ਫੜਿਆ ਜਾਵੇ ਤੇ ਸਾਡਾ ਜਿਹੜਾ ਘਾਟਾ ਉਹਨੂੰ ਕਵਰ ਕਰਵਾਇਆ ਜਾਵੇ।
ਕੀ ਨਾਮ ਹੈ ਜੀ?
ਸਤੀਸ਼ ਕੁਮਾਰ ਜੀ।
ਸਤੀਸ਼ ਕੁਮਾਰ ਜੀ, ਪੋਲਾ ਪਾਰਕ ਕਿਹੋ ਜਿਹਾ ਏਰੀਆ ਹੈਗਾ, ਇੱਥੇ ਚੋਰੀ ਦੀ ਘਟਨਾ ਹੋਈ ਹੈ, ਕੀ ਤੁਹਾਡੇ ਵੀ ਚੋਰੀ?
ਚੋਰੀ ਹੋ ਗਈ ਜੀ ਆਪਣੇ, ਚੋਰੀ ਨਹੀਂ ਮਰੋ ਜਿੰਦੇ ਪੱਟ ਗਏ ਮੇਰੇ, ਸ਼ਟਰ ਵੀ ਅਹ, ਪੱਟ ਗਈ ਜੀ।
ਤੁਹਾਡੀ ਦੁਕਾਨ ਤਾਂ ਮੇਨ ਰੋਡ ਤੇ ਹੈ?
ਮੇਨ ਰੋਡ ਤੇ ਦੁਕਾਨ ਜੀ, ਮੇਨ ਰੋਡ ਤੇ ਨਹੀਂ ਡਰ ਹੈਗਾ ਚੋਰਾਂ ਨੂੰ ਜੀ।
ਹਾਂ।
ਤਾਂ ਦੱਸੋ ਕੀ ਕੋਈ ਡਿਊਟੀ ਨਹੀਂ, ਕੋਈ ਨਹੀਂ ਦੇਖਿਆ ਜੀ ਹਾਲੇ ਤੱਕ ਜੀ।
ਕੋਈ ਪੁਲਿਸ ਦੀ ਡਿਊਟੀ ਹੁੰਦੀ ਹੈ ਰਾਤ ਨੂੰ? ਹਾਂਜੀ।
ਕੋਈ ਨਹੀਂ ਆਉਂਦਾ ਜੀ।
ਕੋਈ ਕਦੇ
ਨਹੀਂ ਕਿਤੇ ਕੋਈ ਨਹੀਂ ਦੇਖਿਆ ਜੀ, ਨਹੀਂ ਕੋਈ ਕੋਈ ਨਹੀਂ ਦੇਖਿਆ ਜੀ ਕਿਤੇ।
ਤੁਸੀਂ ਨਹੀਂ ਸਮਝਦੇ ਵੀ ਸ਼ਹਿਰ ਦਾ ਮੇਨ ਏਰੀਆ ਹੈਗਾ, ਥਾਣੇ ਵੀ ਨੇੜੇ ਨੇ ਤੇ ਇੱਥੇ ਚੋਰੀ?
ਇੱਥੇ ਕੋਈ ਉਹ ਨਹੀਂ ਹੈਗਾ ਜੀ, ਕੋਈ ਕੋਈ ਸੁਣਵਾਈ ਨਹੀਂ ਕਿਸੇ ਦੀ।
ਅੱਛਾ ਜੀ।
ਹਾਂਜੀ।
ਅੱਛਾ।